ਮੇਰੇ ਹਿਸਾਬ ਨਾਲ ਜ਼ਿਆਦਾ ਨਾ ਤਾਂ ਚਾਰ ਪੰਜ ਫੁੱਟ ਪਾਣੀ ਹੋਊਗਾ ਪਾਏ ਦੇ ਥੱਲੇ ਚੱਲਿਆ ਕਰਦਾ। ਉਹ ਦੇਖੋ, ਇਹਦੇ ਥੱਲੇ ਵਾਲਾ ਬੇਸ ਜਿਹੜਾ ਉਹ ਬਿਲਕੁਲ ਹੜ ਚੁੱਕਿਆ, ਮਿੱਟੀ ਹੜ ਚੁੱਕੀ, ਖਾਰ ਜਿਹੜੀ ਉਹਨੂੰ ਲੱਗੀ ਹੋਈ ਹੈ। ਇਹਦੇ ਵੱਲ ਜਲਦ ਤੋਂ ਜਲਦ ਜਿਹੜਾ ਇਹ क्या तो पहले कुछ प्रॉब्लम थी काम जब आपने पुल का काम किया?
पहले पहले तो हमने पहले का तो पता नहीं, मैं तो अभी आया।
नहीं, आप कितने दिन से काम चल रहा था इसका?
इसका हो गया एक एक डेढ़ महीना हो गया इसका काम करते करते।
ਦੇਖਿਆ, ਇਸ ਟਾਈਮ ਅਸੀਂ ਜ਼ਿਲ੍ਹਾ ਰੋਪੜ ਦੇ ਉਪਮੰਡਲ ਅਨੰਦਪੁਰ ਸਾਹਿਬ ਦੇ ਨਾਲ ਕੀਰਤਪੁਰ ਸਾਹਿਬ ਦੇ ਨੇੜੇ ਗ੍ਰਾਮ ਪੰਚਾਇਤ ਮੱਸੇਵਾਲ ਔਰ ਦੇਹਣੀ ਦੇ ਵਿੱਚ ਜਾਂਦੇ ਇੱਕ ਮਤਲਬ ਆਪਣੇ ਜੋ ਹਮਾਰਾ ਨੈਸ਼ਨਲ ਹਾਈਵੇ ਅਥਾਰਟੀ ਕੀਰਤਪੁਰ ਤੇ ਨੇਰ ਚੌਕ ਇਹ ਰਾਜਮਾਰਗ ਬਣਿਆ ਹੈ ਤੇ ਇਹਦੇ ਉੱਪਰ ਅਸੀਂ ਜਿਹੜੇ ਪੁਲ ਦੇ ਵਿਚਕਾਰ ਦੇਹਣੀ ਔਰ ਮੱਸੇਵਾਲ ਦੇ ਵਿੱਚ ਖੜੇ ਹੈ, ਕਿਉਂਕਿ ਕੰਪਨੀ ਨੂੰ ਕਈ ਵਾਰੀ ਅਸੀਂ ਇਹਦੇ ਇਸ ਸੰਬੰਧ ਵਿੱਚ ਬੋਲਿਆ ਤੇ ਪਤਾ ਨਹੀਂ ਮੇਨ ਅੱਜ ਅਹ, ਕਿਉਂਕਿ ਕੁਝ ਦੇਰ ਪਹਿਲੇ ਜਿੱਦਾਂ ਜਿਸ ਤਰੀਕੇ ਨਾਲ ਦੇਖਿਆ ਜਾਵੇ ਤੇ ਸੌ ਸੌ ਸਾਲ ਤੱਕ ਸੜਕਾਂ ਜਿਹੜੀਆਂ ਉਹ ਮਤਲਬ ਆਪਣੇ ਨਹੀਂ ਹੋ ਹਿਲਦੀਆਂ ਤੀਆਂ ਤੇ ਜੋ ਇਹ ਰਾਜਮਾਰਗ ਕੀਰਤਪੁਰ ਤੇ ਨੇਰ ਚੌਕ ਕੇ ਬਣਿਆ ਹੈ, ਕਰੀਬ ਕਰੀਬ ਇਹਨੂੰ ਅਜੇ ਤਿੰਨ ਸਾਲ ਚੱਲਦੇ ਨੂੰ ਹੋਏ। ਤੇ ਅਗਰ ਇਸ ਪੁਲ ਦੀ ਸਥਿਤੀ ਦੇਖੇ, ਵੈਸੇ ਤਾਂ ਅਸੀਂ ਜੇ ਗੱਲ ਕਰੀਏ ਤਾਂ ਕੀਰਤਪੁਰ ਦੇ ਨੇਰ ਚੌਕ ਇੱਕ ਨਹੀਂ ਬਲਕਿ ਅਨੇਕ ਹੀ ਜਗ੍ਹਾ ਸਲਾਈਡਿੰਗ ਬਹੁਤ ਜਗ੍ਹਾ ਹੋਈ ਹੈ ਮਨਾਲੀ ਤੱਕ। ਪਰ ਜੇ ਇਸ ਪੁਲ ਦੀ ਅਸੀਂ ਗੱਲ ਕੀਤੀ ਜਾਈਏ, ਜਿਸ ਤਰੀਕੇ ਨਾਲ ਸਾਡੇ ਪੱਤਰਕਾਰਾਂ ਨੇ ਦੱਸਿਆ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਔਰ ਹਰ ਵਾਰੀ ਮੁੱਦਾ ਵੀ ਚੱਕਿਆ ਹੈ। ਪਰ ਬੜੇ ਦੁੱਖ ਦੀ ਗੱਲ ਇਹ ਹੈ, ਮੈਨੂੰ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਹੋਣ ਦੇ ਨਾਤੇ ਜ਼ਿਲ੍ਹਾ ਬਿਲਾਸਪੁਰ ਤੋਂ ਮੈਂ ਬਿਲੋਂਗ ਕਰਦਾ ਤੇ ਨਾਲ ਹੀ ਮੈਂ ਵੀ ਮੱਸੇਵਾਲ ਦੇ ਪਿੰਡ ਦੇ ਵਿੱਚ ਹੀ ਰਹਿੰਦਾ ਤੇ ਅਸੀਂ ਬਹੁਤ ਵਾਰੀ ਇਹਨਾਂ ਨੂੰ ਰਿਕੁਐਸਟ ਕਰ ਚੁੱਕ- ਅਹ ਚੁੱਕੇ ਹਾਂ ਔਰ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਹੈ, ਇਹਨਾਂ ਨੂੰ ਅਸੀਂ ਕਈ ਵਾਰੀ ਕੰਪਲੇਂਟਾਂ ਵੀ ਕਰ ਚੁੱਕੇ ਹੈ, ਕਿਉਂਕਿ ਜੋ ਇਹ ਪੁਲ ਦੀ ਸਥਿਤੀ ਹੈ, ਇਹ ਬਹੁਤ ਹੀ ਜ਼ਿਆਦਾ ਗੰਭੀਰ ਹੈ, ਕਿਉਂਕਿ ਅਗਰ ਇਸੇ ਤਰੀਕੇ ਨਾਲ ਪੰਜ ਸੱਤ ਵਾਰ ਦਿਨ ਜ਼ੋਰਦਾਰ ਔਰ ਬਾਰਿਸ਼ ਪੈ ਗਈ ਤਾਂ ਇਹ ਪੁਲ ਨੂੰ ਕੁਝ ਵੀ ਹੋ ਸਕਦਾ। ਤੇ ਮੈਂ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਅਧਿਕਾਰੀ ਹੈ ਔਰ ਉਹਨਾਂ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਤੇ ਜ਼ਿਲ੍ਹਾ ਪ੍ਰਸ਼ਾਸਨ ਬਿਲਾਸਪੁਰ, ਮੈਂ ਇਹਨਾਂ ਨੂੰ ਬੇਨਤੀ ਕਰਦਾ ਦੋਨਾਂ ਪਾਸੇ ਦੇ ਡੀਸੀ ਸਾਹਿਬ ਨੂੰ ਤੇ ਇਹਨੂੰ ਜਿਹੜਾ ਹੈਗਾ ਕੰਪਨੀ ਪਰ ਵਿਸ਼ੇਸ਼ ਧਿਆਨ ਦੇ ਕੇ ਇਹ ਜਿਹੜੀ ਵੀ ਪੁਲ ਦੀ ਇਹਦੀ ਮੁਰੰਮਤ ਹੈ, ਜੋ ਵੀ ਇਹਨੂੰ ਹੋਣਾ, ਬੇਸ਼ੱਕ ਇਹਦੇ ਵਿੱਚ ਚੈੱਕ ਡੈਮ ਲੱਗਣਾ ਹੈ ਜਾਂ ਜੋ ਵੀ ਹੋਣਾ ਹੈ, ਇਹਨੂੰ ਬਹੁਤ ਹੀ ਜਲਦੀ ਲਗਾਇਆ ਜਾਵੇ ਤਾਂ ਕਿ ਕੋਈ ਵੀ ਜਾਨ ਮਾਲ ਦੀ ਕਿਸੇ ਨੂੰ ਹਾਨੀ ਨਾ ਹੋਵੇ। ਔਰ ਅੱਜ ਦੀ ਗੱਲ ਜੇ ਦੇਖੀ ਜਾਵੇ ਤਾਂ ਜਿਹੜੀ ਜਾਂ ਤਾਂ ਇਹਦੀ ਜਿਹੜੀ ਕੰਪਨੀ ਨੇ ਪੁਲ ਬਣਾਉਣੇ ਦੇ ਵਿੱਚ ਗੁਣਵੱਤਾ ਜੋ ਵੀ ਮਟੀਰੀਅਲ ਲਗਾਇਆ ਹੈ, ਇਹਦੇ 'ਚ ਵੀ ਕੋਈ ਲਾਪਰਵਾਹੀ ਤੇ ਬਿਨਾਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਨਹੀਂ ਬਹੁਤ ਹੀ ਜ਼ਿਆਦਾ ਦੋ ਤਿੰਨ ਸਾਲ ਦੇ ਵਿੱਚ ਇਸ ਸਥਿਤੀ 'ਚ ਇੱਦਾਂ ਦੇ ਪੁਲ ਆਣੇ ਇਹ ਇੱਕ ਮਤਲਬ ਬਹੁਤ ਹੀ ਦੁੱਖ ਦਾ ਵਿਸ਼ਾ ਹੈ।